ਆਪਾਂ ਬਣਾਵਾਂਗੇ ਹਰੇ ਛੋਲਿਆਂ ਦੀ ਸਬਜ਼ੀ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਪਤੀਲੇ ਦੇ ਵਿੱਚ ਤੇਲ ਪਾ ਲਿਆ ਹੈ। ਤੇਲ ਗਰਮ ਹੋਣ ਉਪਰੰਤ ਆਪਾਂ ਜੀਰਾ ਪਾ ਦੇਵਾਂਗੇ। ਫਿਰ ਉਸ ਤੋਂ ਬਾਅਦ ਇਹ ਹੈਗਾ ਹੈ ਜੀ ਆਪਣੇ ਕੋਲ ਅਦਰਕ ਅਤੇ ਲਸਣ ਅਤੇ ਪਿਆਜ਼ ਦਾ ਪਿਊਰੇ, ਇਹਨੂੰ ਆਪਾਂ ਹੁਣ ਉਹਦੇ ਵਿੱਚ ਪਾਵਾਂਗੇ। ਵੇਖੋ ਕੁਛ ਇਸ ਤਰ੍ਹਾਂ। ਜਦੋਂ ਤੱਕ ਇਹ ਭੁੱਜ ਜਾਏਗਾ, ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਮਿਰਚਾਂ ਪਾਵਾਂਗੇ, ਉਹ ਵੀ ਕੁਛ ਇਸ ਪ੍ਰਕਾਰ। ਅਤੇ ਹੁਣ ਮੈਂ ਇਹਨੂੰ ਭੁੰਨ ਲਿਆ ਹੈ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ ਪਿਊਰੇ। ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਵੇਖੋ ਇਸ ਦਾ ਰੰਗ ਕਿੰਨਾ ਵਧੀਆ ਆ ਰਿਹਾ ਹੈ। ਇਸ ਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਹਲਦੀ ਡੇਢ ਚਮਚ, ਧਨੀਆ ਪਾਊਡਰ ਆਪਾਂ ਪਾ ਦਾਂਗੇ ਜੀ ਇੱਕ ਚੁਟਕੀ ਕਸੂਰੀ ਮੇਥੀ। ਫਿਰ ਨਾ ਅਸੀਂ ਜਿਹੜੇ ਸਾਡੇ ਕੋਲ ਹਰੇ ਛੋਲੇ ਹੈ, ਉਹਨਾਂ ਨੂੰ ਪਹਿਲਾਂ ਬੋਇਲ ਕੀਤਾ ਸੀ ਨਮਕ ਨਾਲੇ ਥੋੜ੍ਹੀ ਜਿਹੀ ਚੀਨੀ ਪਾ ਕੇ। ਉਸ ਦਾ ਪਾਣੀ ਸਾਂਭ ਕੇ ਰੱਖਣਾ, ਤੁੜਕੇ ਤੇ ਬਾਅਦ ਚੋਂ ਇਸ ਨੂੰ ਹੀ ਪਾਉਣਾ ਹੈ। ਤੁੜਕਾ ਜਦੋਂ ਭੁੱਜ ਜਾਏਗਾ ਤਾਂ ਆਪਾਂ ਉਸ ਦੇ ਵਿੱਚ ਹਰੇ ਛੋਲੇ ਪਾ ਦਾਂਗੇ। ਉਸ ਤੋਂ ਬਾਅਦ ਆਲੂ ਪਾਵਾਂਗੇ, ਥੋੜ੍ਹੀ ਜਿਹੀ ਚੁਟਕੀ ਹਿੰਗ। ਵੇਖੋ ਹੁਣ ਇਸ ਦੇ ਵਿੱਚ ਅਸੀਂ ਉਹੀ ਪਾਣੀ ਪਾਵਾਂਗੇ ਜਿਹੜਾ ਮੈਂ ਤੁਹਾਨੂੰ ਆਖਿਆ ਸੀ ਮੈਂ ਤਿਆਰ ਕੀਤਾ ਸੀ।
ਇਹਨੂੰ ਪਿੱਤਲ ਦੇ ਪਤੀਲੇ 'ਚ ਬਣਾਣੀ।
ਹੋਰ ਪਾਣੀ ਪਾ ਦੇਵਾਂਗੇ।
ਬਸ ਲੈ।
ਦੇਖੋ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਕਾੜ ਲਵਾਂਗੇ।
ਹੱਥ ਤੇ ਲਾ ਕੇ ਲੂਣ ਮਿਰਚ ਦੇਖ ਲੈ।
ਹੁਣ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਣਾ ਹੈ। ਉਹ ਸਬਜ਼ੀ ਜਦੋਂ ਕੜ ਜੂਗੀ ਤਦ ਵੀ ਪਾਉਣਾ ਹੈ, ਬਟ ਹੁਣ ਵੀ ਅਸੀਂ ਪਾਉਣਾ ਕਿਉਂਕਿ ਇਸ ਦੇ ਨਾਲ ਸਵਾਦ ਜਿਹੜਾ ਹੈ ਇਹਨੂੰ ਵੱਧ ਕੇ ਆਊਗਾ। ਹੁਣ ਇਸ ਨੂੰ ਚੰਗੀ ਤਰ੍ਹਾਂ ਦਸ ਪੰਦਰਾਂ ਮਿੰਟ ਤੱਕ ਕਾੜ ਲਵਾਂਗੇ।